ਸਤਿਗੁਰ ਦਾ ਹੌਸਲਾ ਦੇਖੋ। ਕੀ ਹੋਇਆ? ਔਰੰਗਜ਼ੇਬ ਤੇ ਉਹਦੇ ਅਹਿਲਕਾਰੋ, ਸੁਣ ਲਓ, ਤੁਸੀਂ ਮੇਰੇ ਚਾਰ ਬੱਚੇ ਮਾਰ ਦਿੱਤੇ। ਇਹ ਤੇ ਚਾਰ ਚਿਨਗਾਰੀਆਂ ਬੁਝਾਈਆਂ ਨੇ, ਸ਼ੋਲੇ ਤੇ ਭੜਕ ਉੱਠੇ ਨੇ। ਇਹ ਸ਼ੋਲੇ ਤੁਹਾਨੂੰ ਜਲਾ ਕੇ ਰੱਖ ਦੇਣਗੇ। ਅਹਿਲਕਾਰਾਂ ਨੇ ਅਦਕੀ ਹੱਥ ਜੋੜੇ ਨੇ ਤੇ ਸਜਦਾ ਵੀ ਕੀਤਾ ਹੈ, ਮਹਾਰਾਜ, ਇੱਕ ਆਖਰੀ ਵਚਨ, ਉਹ ਇਹ, ਤੁਸੀਂ ਇਤਨਾ ਹੀ ਸਾਨੂੰ ਲਿਖ ਕੇ ਦੇ ਦਿਓ, ਸਿਰਫ ਇਤਨਾ ਹੀ, ਮੇਰੇ ਚਾਰ ਬੱਚੇ ਨਹੀਂ ਰਹੇ, ਹੋਰ ਕੁਝ ਵੀ ਨਾ ਲਿਖੋ। ਬਾਕੀ ਨੁਕਤਾ ਨਿਗਾਹ ਅਸੀਂ ਲੱਭਾਂਗੇ, ਔਰੰਗਜ਼ੇਬ ਨਾਲ ਗੱਲ ਅਸੀਂ ਕਰਾਂਗੇ, ਬਾਦਸ਼ਾਹ ਸਲਾਮਤ ਨਾਲ ਗੱਲ ਅਸੀਂ ਕਰਾਂਗੇ। ਹੁਣ ਸਤਿਗੁਰ ਨੇ ਜਿਸ ਢੰਗ ਨਾਲ ਤਸਲੀਮ ਕੀਤਾ ਹੈ, ਬੜੇ ਧਿਆਨ ਨਾਲ ਸੁਣਨਾ। ਮਹਾਰਾਜ ਕਹਿੰਦੇ ਨੇ, ਸੰਗ-ਏ-ਬਦਗੋ ਘਰ ਅਗਰ ਕਸਾ-ਏ-ਜ਼ਰੀਂ ਸ਼ਿਕਨ। ਬੜੇ ਧਿਆਨ ਨਾਲ ਸੁਣਨਾ। ਜ਼ਰੀਂ ਕਹਿੰਦੇ ਨੇ ਸੋਨੇ ਨੂੰ, ਕਾਸਾ ਕਹਿੰਦੇ ਨੇ ਪਿਆਲੇ ਨੂੰ, ਸੰਗ ਕਹਿੰਦੇ ਨੇ ਪੱਥਰ ਨੂੰ। ਸੰਗ ਦਿਲ, ਇਹ ਤੇ ਪੱਥਰ ਦਿਲ ਹੈ। ਸੰਗ ਪੱਥਰ ਨੂੰ ਕਹਿੰਦੇ ਨੇ ਫਾਰਸੀ ਦੇ ਵਿੱਚ, ਕਾਸਾ ਪਿਆਲੇ ਨੂੰ ਕਹਿੰਦੇ ਨੇ, ਜ਼ਰੀਂ ਸੋਨੇ ਨੂੰ ਕਹਿੰਦੇ ਨੇ, ਸੀਮੀ ਚਾਂਦੀ ਨੂੰ ਕਹਿੰਦੇ ਨੇ। ਸੰਗ-ਏ-ਬਦਗੋ ਘਰ ਅਗਰ ਕਸਾ-ਏ-ਜ਼ਰੀਂ ਸ਼ਿਕਨ। ਇੱਕ ਜ਼ਾਲਮ ਮਨੁੱਖ ਵਜ਼ਨੀ ਪੱਥਰ ਚੁੱਕ ਕੇ ਸੋਨੇ ਦੇ ਪਿਆਲੇ ਨੂੰ ਤੋੜਨਾ ਚਾਹੇ, ਮੈਂ ਮੰਨਦਾ ਸੋਨੇ ਦਾ ਪਿਆਲਾ ਟੁੱਟ ਜਾਏਗਾ, ਪੱਥਰ ਨਹੀਂ ਟੁੱਟੇਗਾ। ਪਰ ਕੀਮਤ ਸੰਗ ਨੇ ਫਜ਼ਾਇਦ ਬਜ਼ਰ ਕਮ ਨਸ਼ੁਦ। ਔਰੰਗਜ਼ੇਬ ਤੇ ਉਹਦੇ ਅਹਿਲਕਾਰੋ, ਇੱਕ ਗੱਲ ਸੁਣ ਲਓ, ਟੁੱਟ ਕੇ ਵੀ ਸੋਨੇ ਦੇ ਪਿਆਲੇ ਦੀ ਕੀਮਤ ਕੋਈ ਘਟਣੀ ਨਹੀਂ, ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ। ਟੁੱਟ ਕੇ ਵੀ ਇਤਿਹਾਸ ਮੇਰੇ ਬੱਚਿਆਂ ਨੂੰ ਸ਼ਹੀਦ ਆਖੇਗਾ, ਨਾ ਟੁੱਟ ਕੇ ਵੀ ਔਰੰਗਜ਼ੇਬ ਇਤਿਹਾਸ ਤੈਨੂੰ ਜ਼ਾਲਮ ਆਖੇਗਾ, ਤੈਨੂੰ ਜ਼ਾਲਮ ਆਖੇਗਾ।